ਗੱਲ ਕਰਦੇ ਆ। ਵੈਸੇ ਯਾਦ ਰੱਖਣਾ ਕਿ ਮਨੁੱਖ ਕੋਈ ਵੀ ਮਾੜਾ ਨਹੀਂ ਹੁੰਦਾ। ਅੱਖਾਂ ਕਰਕੇ ਕੋਈ ਮਨੁੱਖ ਮਾੜਾ ਨਹੀਂ, ਨੱਕ ਕਰਕੇ ਕੋਈ ਮਾੜਾ ਨਹੀਂ, ਹੱਥ ਕਰਕੇ ਕੋਈ ਮਾੜਾ ਨਹੀਂ, ਨਾ ਹੀ ਚੰਗਾ ਹੈ। ਕੋਈ ਵੀ ਚੰਗਾ ਤੇ ਮਾੜਾ ਉਦੋਂ ਹੀ ਹੁੰਦਾ ਹੈ ਜਦੋਂ ਉਸ ਦਾ ਮਨ ਚੰਗਾ ਜਾਂ ਮਾੜਾ ਹੋ ਜਾਂਦਾ ਹੈ। ਮਨ ਦਾ ਚੰਗਾ ਜਾਂ ਮਾੜਾ ਹੋਣਾ ਇਹ ਮਨੁੱਖ ਦੇ ਵਿਚਾਰਾਂ ਤੇ ਨਿਰਭਰ ਕਰਦਾ ਹੈ। ਜਿਹੜੇ ਚੰਗੇ ਲੋਕ ਹੁੰਦੇ ਐ, ਉਹ ਹੋਰਾਂ ਨੂੰ ਵੀ ਚੰਗੇ ਬਣਾ ਦਿੰਦੇ ਐ, ਜਿਹੜੇ ਮਾੜੇ ਲੋਕ ਹੁੰਦੇ ਐ, ਉਹ ਹੋਰਾਂ ਨੂੰ ਵੀ ਮਾੜੇ ਬਣਾ ਦਿੰਦੇ ਐ। ਚੰਗੇ ਲੋਕ ਹਮੇਸ਼ਾ ਹੀ ਚੰਗੀਆਂ ਵਾਈਬਸ ਪੈਦਾ ਕਰਦੇ ਐ, ਮਾੜੇ ਲੋਕ ਮਾੜੀਆਂ ਵਾਈਬਸ ਪੈਦਾ ਕਰਦੇ ਆ। ਮੈਂ ਛੋਟੀ ਜਿਹੀ ਇੱਕ ਬੜੀ ਇੰਟਰਸਟਿੰਗ ਉਦਾਹਰਨ ਦੱਸ ਦਿੰਦਾ, ਸੁਣ ਕੇ ਸ਼ਾਇਦ ਥੋੜ੍ਹਾ ਜਿਹਾ ਪਤਾ ਚੱਲ ਜਾਏ। ਦੋ ਸੱਜਣ ਕਾਰ ਦੇ ਉੱਪਰ ਜਾ ਰਹੇ ਸਨ। ਇੱਕ ਸੱਜਣ ਦੀ ਕਾਰ ਨੂੰ ਕਿਸੇ ਦੂਸਰੇ ਦੀ ਕਾਰ ਟੱਚ ਹੋ ਗਈ, ਥੋੜ੍ਹਾ ਜਿਹਾ ਡੈਂਟ ਪੈ ਗਿਆ। ਥੋੜ੍ਹਾ ਡੈਂਟ ਪੈਣ ਤੋਂ ਬਾਅਦ ਉਹ ਸੱਜਣ ਗੁੱਸੇ ਦੇ ਵਿੱਚ ਆ ਗਿਆ। ਗੁੱਸੇ ਦੇ ਵਿੱਚ ਆਉਣ ਤੋਂ ਬਾਅਦ ਪਹਿਲਾਂ ਉੱਥੇ ਉਸਨੇ ਗਾਲੀ ਗਲੋਚ ਕੀਤਾ, ਕਹਾ ਸੁਣੀ ਕੀਤੀ। ਉਸ ਤੋਂ ਬਾਅਦ ਉਹ ਆਪਣੇ ਆਫਿਸ ਦੇ ਵਿੱਚ ਪਹੁੰਚ ਜਾਂਦਾ ਹੈ। ਆਫਿਸ ਜਾਂਦਿਆਂ ਉਹ ਆਪਣਾ ਗੁੱਸਾ, ਆਪਣਾ ਹੰਕਾਰ, ਆਪਣਾ ਕ੍ਰੋਧ ਨਾਲ ਹੀ ਲੈ ਗਿਆ, ਛੱਡਿਆ ਨਹੀਂ, ਨਾਲ ਹੀ ਆਫਿਸ ਲੈ ਗਿਆ। ਆਫਿਸ ਵਿੱਚ ਜਾ ਕੇ ਉਸਨੇ ਆਪਣਾ ਗੁੱਸਾ, ਕ੍ਰੋਧ, ਹੰਕਾਰ ਆਪਣੀ ਸੈਕਟਰੀ ਨੂੰ ਦੇ ਦਿੱਤਾ, ਉਹਦੇ ਤੇ ਝਾੜ ਦਿੱਤਾ ਜਿੰਨੀ ਫਰਸਟ੍ਰੇਸ਼ਨ ਸੀ। ਜਦ ਉਸ ਤੇ ਝਾੜਿਆ ਤੇ ਸੈਕਟਰੀ ਨੇ ਅੱਗੋਂ ਆਪਣੇ ਪੀਅਨ ਨੂੰ ਬੁਲਾਇਆ ਤੇ ਉਹ ਸਾਰਾ ਗੁੱਸਾ, ਹੰਕਾਰ, ਕ੍ਰੋਧ ਸੈਕਟਰੀ ਨੇ ਅੱਗੇ ਉਸ ਦੇ ਉੱਪਰ ਝਾੜ ਦਿੱਤਾ। ਉਸ ਪੀਅਨ ਨੇ ਜਾ ਕੇ ਉਹ ਸਾਰੇ ਦਾ ਸਾਰਾ ਗੁੱਸਾ, ਕ੍ਰੋਧ ਆਪਣੇ ਬੱਚੇ ਤੇ ਝਾੜ ਦਿੱਤਾ। ਹੁਣ ਬੱਚੇ ਦੇ ਕੋਲ ਅੱਗੇ ਉਹ ਗੁੱਸਾ, ਕ੍ਰੋਧ ਝਾੜਨ ਲਈ ਹੋਰ ਤੇ ਕੋਈ ਮਿਲਿਆ ਨਹੀਂ, ਛੋਟਾ ਜਿਹਾ ਕੁੱਤਾ ਮਿਲ ਗਿਆ ਤੇ ਬੱਚੇ ਨੇ ਉਹ ਸਾਰਾ ਹੀ ਗੁੱਸਾ, ਕ੍ਰੋਧ ਤੇ ਫਰਸਟ੍ਰੇਸ਼ਨ ਉਸ ਕੁੱਤੇ ਨੂੰ ਮਾਰ ਕੇ, ਉਸ ਨੂੰ ਕੁੱਟ ਕੇ ਆਪਣੀ ਫਰਸਟ੍ਰੇਸ਼ਨ ਉਤਾਰ ਲਈ।
ਇੱਕ ਬੰਦੇ ਨੇ ਜੋ ਗਲਤ ਵਿਚਾਰਾਂ ਲਈਆਂ, ਉਹ ਕਿੱਥੋਂ ਤੱਕ ਗਈਆਂ, ਕਿੱਥੋਂ ਤੱਕ ਗਈਆਂ। ਦੂਸਰਾ ਮਨੁੱਖ ਹੈ, ਉਹਦੀ ਵੀ ਕਾਰ ਦਾ ਐਕਸੀਡੈਂਟ ਹੋ ਗਿਆ ਤੇ ਕਾਰ ਐਕਸੀਡੈਂਟ ਤੋਂ ਬਾਅਦ ਕਾਰ 100% ਟੁੱਟ ਗਈ। ਕਾਰ ਚੋਂ ਨਿਕਲਿਆ, ਬੜਾ ਖੁਸ਼ ਹੋ ਕੇ ਬਾਹਰ ਆਇਆ ਤੇ ਨਿਕਲ ਕੇ ਕਹਿੰਦਾ, ਸਤਿਗੁਰੂ, ਹੇ ਵਾਹਿਗੁਰੂ, ਅੱਜ ਪਤਾ ਚੱਲਿਆ ਹੈ ਤੂੰ ਕਿੰਨਾ ਬਲਵਾਨ ਹੈ। Thanks, ਤੇਰਾ ਧੰਨਵਾਦ ਕਰਦਾ ਮੈਂ ਵਾਹਿਗੁਰੂ। ਅੱਜ ਜਿਹੋ ਜਿਹਾ ਐਕਸੀਡੈਂਟ ਹੋਇਆ ਸੀ, ਇਹਦੇ ਵਿੱਚ ਮੇਰੀ ਜਾਨ ਵੀ ਜਾ ਸਕਦੀ ਸੀ। ਤੂੰ ਵਾਹਿਗੁਰੂ ਮੈਨੂੰ ਖਰੋਚ ਵੀ ਨਹੀਂ ਲੱਗਣ ਦਿੱਤੀ। ਅੱਜ ਤੇ ਪਤਾ ਚੱਲਿਆ ਤੂੰ ਕਿੰਨਾ ਬਲਵਾਨ ਹੈ। ਹੁਣ ਉਹ ਇਸ ਤੋਂ ਬਾਅਦ ਇੱਕ ਲੱਡੂਆਂ ਦਾ ਡੱਬਾ ਲੈ ਕੇ ਆਫਿਸ ਪਹੁੰਚਿਆ ਮਠਿਆਈ ਦਾ, ਤੇ ਸਾਰਿਆਂ ਨੂੰ ਕਹਿੰਦਾ, ਲਓ ਵੀ ਮਠਿਆਈ ਖਾਓ। ਕਿਸ ਖੁਸ਼ੀ ਦੀ ਮਠਿਆਈ? ਇਸੇ ਖੁਸ਼ੀ ਦੀ, ਅੱਜ ਮੈਨੂੰ ਪਤਾ ਚੱਲ ਗਿਆ ਹੈ ਕਿ ਰੱਬ ਬੜਾ ਬਲਵਾਨ ਹੈ। ਰੱਬ ਨੇ ਅਜੇ ਮੇਰੇ ਤੋਂ ਹੋਰ ਸੇਵਾ ਲੈਣੀ ਸੀ, ਹੋਰ ਕੰਮ ਕਰਵਾਉਣੇ ਸਨ, ਇਸੇ ਕਰਕੇ ਰੱਬ ਨੇ ਅੱਜ ਮੈਨੂੰ ਬਚਾ ਲਿਆ। ਮੇਰੀ ਕਾਰ ਅੱਜ ਐਕਸੀਡੈਂਟ 'ਚ 100% ਹੀ ਟੁੱਟ ਗਈ, ਪਰ ਮੈਂ ਉਸ ਕਾਰ ਦੇ ਵਿੱਚੋਂ ਬਚ ਕੇ ਨਿਕਲ ਆਇਆ। ਇਹ ਲਓ, ਇਸੇ ਖੁਸ਼ੀ ਸਾਰੇ ਲੱਡੂ ਖਾਓ। ਇਹ ਦੋਵਾਂ ਹੀ ਲੋਕਾਂ ਦਾ ਬਾਹਰਲਾ ਤਨ ਤੇ ਇੱਕੋ ਜਿਹਾ ਹੈ, ਪਰ ਅੰਦਰਲੇ ਮਨ ਦਾ ਬਹੁਤ ਵੱਡਾ ਫਰਕ ਹੈ। ਇੱਕ ਦੇ ਮਨ ਵਿੱਚ ਨੈਗੇਟਿਵਿਟੀ ਭਰੀ ਹੈ, ਛੋਟੀ ਜਿਹੀ ਕਾਰ ਦੀ ਖਰੋਚ ਆਉਣ ਦੇ ਨਾਲ ਉਸਨੇ ਸਾਰੇ ਪਾਸੇ ਹੀ ਨੈਗੇਟਿਵਿਟੀ ਫੈਲਾ ਦਿੱਤੀ ਹੈ। ਦੂਸਰੇ ਦੇ ਮਨ ਦੇ ਵਿੱਚ ਪੋਜ਼ਿਟਿਵਿਟੀ ਭਰੀ ਹੈ, ਵਿਚਾਰ ਪੋਜ਼ਿਟਿਵ ਹੈ। ਉਸਨੇ ਇੰਨਾ ਵੱਡਾ ਨੁਕਸਾਨ ਹੋਣ ਤੋਂ ਬਾਅਦ ਵੀ ਰੱਬ ਦਾ ਸ਼ੁਕਰ ਕੀਤਾ ਹੈ, ਰੱਬ ਦਾ ਸ਼ੁਕਰ ਕੀਤਾ ਹੈ। ਮੈਨੂੰ ਇਹਦੇ ਨਾਲ ਹੋਰ ਇੱਕ ਕਹਾਣੀ ਯਾਦ ਆ ਗਈ, ਉਹ ਵੀ ਮੈਂ ਚਲੋ ਸਾਂਝੀ ਕਰ ਦਿਆਂ। ਇੱਕ ਜਗ੍ਹਾ ਤੇ ਤਿੰਨ ਮਜ਼ਦੂਰ ਇਕੱਠਿਆਂ ਹੀ ਬੈਠੇ ਧੁੱਪ ਦੇ ਵਿੱਚ ਪੱਥਰ ਤੋੜ ਰਹੇ ਸਨ। ਉਹਨਾਂ ਪੱਥਰ ਤੋੜਦੇ ਮਜ਼ਦੂਰਾਂ ਦੇ ਕੋਲ ਇੱਕ ਸੱਜਣ ਗਿਆ ਤੇ ਜਾ ਕੇ ਪੁੱਛਦਾ ਹੈ ਇੱਕ ਨੂੰ, ਮਿੱਤਰਾ ਤੂੰ ਕੀ ਕਰ ਰਿਹਾ? ਕਹਿੰਦਾ, ਅੰਨ੍ਹਾ ਹੈ, ਤੈਨੂੰ ਨਹੀਂ ਪਤਾ ਇੰਨੀ ਗਰਮੀ ਦੇ ਵਿੱਚ ਪੱਥਰ ਤੋੜ ਰਿਹਾ।
ਹੋਰ ਇਸ ਤੋਂ ਵੱਧ ਕੀ ਕਰਨਾ ਹੈ? ਇਹੀ ਕਰ ਰਿਹਾ। ਦੂਸਰੇ ਦੇ ਕੋਲ ਜਾ ਕੇ ਫੇਰ ਉਸਨੇ ਪੁੱਛਿਆ, ਹਾਂ ਭਈ ਮਿੱਤਰਾ, ਤੂੰ ਕੀ ਕਰ ਰਿਹਾ ਹੈ? ਉਹ ਕਹਿੰਦਾ, ਕਰਨਾ ਕੀ ਹੈ, ਮਜਬੂਰੀਆਂ ਦਾ ਮਾਰਿਆ ਹਾਂ, ਪੱਥਰ ਤੋੜ ਰਿਹਾ ਹਾਂ। ਪੱਥਰ ਤੋੜਨ ਤੋਂ ਬਾਅਦ, ਹੱਡ ਤੋੜਨ ਤੋਂ ਬਾਅਦ ਰਾਤ ਨੂੰ ਕੁਛ ਪੈਸੇ ਮਿਲ ਜਾਣਗੇ, ਉਹਨਾਂ ਪੈਸਿਆਂ ਦੇ ਨਾਲ ਜਾ ਕੇ ਆਪਣਾ ਪਰਿਵਾਰ ਪਾਲ ਲਵਾਂਗਾ। ਹੁਣ ਉਹੀ ਮਿੱਤਰ ਤੀਸਰੇ ਬੰਦੇ ਕੋਲ ਜਾਂਦਾ ਹੈ। ਤੀਸਰੇ ਬੰਦੇ ਨੂੰ ਵੀ ਇਹੀ ਸਵਾਲ ਕਰਦਾ ਹੈ ਕਿ ਹਾਂ ਭਈ ਮਿੱਤਰਾ, ਤੂੰ ਦੱਸ, ਤੂੰ ਕੀ ਕੰਮ ਕਰ ਰਿਹਾ ਹੈ? ਕਹਿੰਦਾ, ਮੈਂ ਰੱਬ ਦਾ ਕਿਵੇਂ ਧੰਨਵਾਦ ਕਰਾਂ, ਰੱਬ ਨੇ ਐਸੀ ਕਿਰਪਾ ਕੀਤੀ ਹੈ, ਜਿਹੜਾ ਇੱਥੇ ਇੱਕ ਮੰਦਰ ਬਣਨਾ ਹੈ, ਮੈਂ ਉਸ ਮੰਦਰ ਨੂੰ ਬਣਾਉਣ ਦੇ ਵਾਸਤੇ ਲੱਗਾ ਹੋਇਆ ਹਾਂ ਔਰ ਇੱਕ ਦਿਨ ਇਹ ਇੱਥੇ ਮੰਦਰ ਬਣੇਗਾ, ਲੋਕ ਆਉਣਗੇ, ਉਹਦੇ ਵਿੱਚ ਪ੍ਰਭੂ ਦੇ ਗੀਤ ਗਾਉਣਗੇ, ਦੁਖੀ ਲੋਕ ਆਉਣਗੇ, ਇੱਥੋਂ ਸੁਖੀ ਹੋ ਕੇ ਜਾਣਗੇ ਔਰ ਉਹ ਮੰਦਰ ਬਣਾਉਣ ਦੀ ਸੇਵਾ ਪਰਮਾਤਮਾ ਮੇਰੇ ਤੋਂ ਲੈ ਰਿਹਾ। ਹੁਣ ਬੰਦੇ ਤਿੰਨੋਂ ਇੱਕੋ ਹੀ ਕੰਮ ਕਰ ਰਹੇ ਆ, ਪਰ ਤਿੰਨਾਂ ਦੀ ਜਿਹੜੀ ਮੈਂਟਲ ਸਟੇਜ ਹੈ ਉਹ ਇੱਕ ਨਹੀਂ ਹੈ। ਤਿੰਨਾਂ ਦਾ ਜਿਹੜਾ ਸੋਚਣ ਦਾ ਤਰੀਕਾ ਹੈ ਉਹ ਇੱਕ ਨਹੀਂ ਹੈ, ਸੋਚਣ ਦੇ ਤਰੀਕੇ 'ਚ ਫਰਕ ਹੈ। ਇਸ ਤਰ੍ਹਾਂ ਸਾਡੇ ਸਾਰੇ ਹੀ ਲੋਕਾਂ ਦੇ ਨਾਲ ਹੁੰਦਾ ਹੈ। ਮੈਂ ਇੱਕ ਚੀਜ਼ ਆਮ ਕਹਿੰਦਾ ਹੁੰਦਾ ਹੈ, ਹਰ ਬੰਦਾ ਇਹ ਚਾਹੁੰਦਾ ਹੈ ਕੈਨੇਡਾ ਦੇ ਵਿੱਚ ਮੈਨੂੰ ਕੰਮ ਮਿਲ ਜਾਵੇ ਔਰ ਲਗਭਗ ਸਾਰਿਆਂ ਨੂੰ ਮਿਲ ਵੀ ਜਾਂਦਾ ਹੈ। ਹੁਣ ਜਿਨ੍ਹਾਂ ਨੂੰ ਕੰਮ ਮਿਲਦਾ ਹੈ, ਜਿਹਨੂੰ ਕੰਮ ਨਹੀਂ ਮਿਲਿਆ, ਪਹਿਲਾਂ ਐਵੇਂ ਦੇਖ ਲਈਏ, ਜਿਹੜਾ ਵਿਹਲਾ ਹੈ ਉਹਦਾ ਦਿਨ ਲੰਘਣਾ ਕਿੰਨਾ ਔਖਾ ਹੈ। ਹਰ ਇੱਕ ਇੱਕ ਸਕਿੰਟ ਦੇ ਵਿੱਚ ਉਹ ਇਹੀ ਕਹਿੰਦਾ ਹੈ, ਕਿਤਿਓਂ ਵੀ, ਕਿਸੇ ਤਰ੍ਹਾਂ ਵੀ, ਕਿਹੋ ਜਿਹਾ ਵੀ, ਕੋਈ ਵੀ ਮੈਨੂੰ ਕੰਮ ਮਿਲ ਜਾਏ, ਬੜਾ ਧੰਨਵਾਦ ਹੋਏਗਾ। ਕਿਉਂਕਿ ਇਹ ਜਿੰਨੇ ਵੀ ਫੋਨ ਸਾਡੇ ਕੋਲ ਆਉਂਦੇ ਆ, ਇੱਕੇ ਹੀ ਤਰ੍ਹਾਂ ਦੇ ਫੋਨ ਆਉਂਦੇ ਆ, ਦੂਜੀ ਇੱਥੇ ਕੋਈ ਗੱਲ ਹੀ ਨਹੀਂ ਕਰਦਾ। ਭਾਜੀ ਕੰਮ ਦਵਾ ਦਿਓ, ਭਾਜੀ ਕਿਤੇ ਥੋੜ੍ਹਾ ਜਿਹਾ ਹੀ ਕੰਮ ਦਵਾ ਦਿਓ, ਇਹੀ ਚੀਜ਼। ਹੁਣ ਜਿਨ੍ਹਾਂ ਨੂੰ ਕੰਮ ਮਿਲ ਗਿਆ ਹੈ, ਉਹਨਾਂ ਨੂੰ ਤੁਸੀਂ ਇਹ ਪੁੱਛੋ ਕਿ ਮਿੱਤਰੋ, ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਖੁਸ਼ੀ ਕਦੋਂ ਹੁੰਦੀ ਹੈ? ਤੇ ਇੱਕ ਹੀ ਜਵਾਬ ਮਿਲਦਾ ਹੈ, ਜਦੋਂ ਫਰਾਈਡੇ ਹੁੰਦਾ ਹੈ, ਉਦੋਂ ਬੜੀ ਖੁਸ਼ੀ ਹੁੰਦੀ ਹੈ, ਕਿਉਂਕਿ ਹੁਣ ਲੱਗਦਾ ਹੈ ਸਾਨੂੰ ਕੁਛ ਪਲ ਹੈ ਜਿਹੜਾ ਉਹ ਕੰਮ ਤੋਂ ਵਿਹਲੇ ਰਹਿਣਾ ਪਏਗਾ। ਤੁਹਾਡੇ ਲਈ ਸਭ ਤੋਂ ਬਰਡਨ ਜ਼ਿਆਦਾ ਕਦੋਂ ਹੁੰਦਾ ਹੈ?
ਉਹ ਹੁੰਦਾ ਹੈ ਕਿ ਜਦੋਂ ਅੱਗੇ ਮੰਡੇ ਨੂੰ ਆਫਿਸ ਜਾਂ ਕੰਮ ਤੇ ਜਾ ਰਹੇ ਹੋਈਏ, ਐਵੇਂ ਲੱਗਦਾ ਹੈ ਕਿ ਹੁਣ ਇੱਕ ਹਫ਼ਤਾ ਫੇਰ ਕੋਹਲੂ ਦੇ ਬੈਲ ਬਣਨਾ ਪਵੇਗਾ। 12-12 ਘੰਟੇ, 10-10 ਘੰਟੇ ਕਿਤੇ ਖੜ੍ਹ ਕੇ ਫੇਰ ਕੰਮ ਕਰਨਾ ਪਏਗਾ, ਬੜਾ ਬੁਰਾ ਲੱਗਦਾ। ਜਿਹੜਾ ਕੰਮ ਚਾਹੁੰਦੇ ਸੀ ਕਰੀਏ, ਉਹ ਕੰਮ ਤੇ ਜਾਣ ਲੱਗਿਆਂ ਲੱਗਦਾ ਹੈ ਇਹ ਕੰਮ ਬੜਾ ਹੀ ਬੋਰ ਹੈ, ਬੜਾ ਹੀ ਬੁਰਾ ਹੈ। ਕਾਰਨ ਕੀ ਹੈ? ਅਸਲ 'ਚ ਸਾਡਾ ਇੰਟਰਸਟ ਕੰਮ ਦੇ ਵਿੱਚ ਨਹੀਂ, ਕੰਮ ਤੋਂ ਮਿਲਣ ਵਾਲੇ ਪੈਸਿਆਂ ਦੇ ਵਿੱਚ ਹੁੰਦਾ ਹੈ। ਇਸੇ ਨੂੰ ਹੀ ਕਹਿੰਦੇ ਆ ਲੋਭ। ਤੇ ਗੁਰਬਾਣੀ ਕਹਿੰਦੀ ਹੈ, ਲੋਭੀ ਜੀਅੜਾ ਇਉਂ ਫਿਰਤ ਹੈ, ਜਿਉ ਕੂਕਰ ਹਰਕਾਇਆ। ਜਿਸ ਦੇ ਅੰਦਰ ਲੋਭ ਆ ਗਿਆ ਹੈ, ਲੋਭ ਵਾਲਾ ਮਨੁੱਖ ਤੇ ਹਲਕੇ ਕੁੱਤੇ ਵਾਂਗ ਹੈ। ਔਰ ਇੱਥੇ ਗੁਰੂ ਨਾਨਕ ਪਾਤਸ਼ਾਹ ਵੀ ਇਹੀ ਬਚਨ ਕਰਦੇ ਆ, ਇਹ ਮਨੋ ਮੂਰਖ ਲੋਭੀਆ, ਇਹ ਮਾਇਆ ਦੇ ਵਿੱਚ ਫਸਿਆ ਹੋਇਆ ਮਨ ਮੂਰਖ ਹੈ ਤੇ ਲਾਲਚੀ ਹੈ। ਲੋਭੇ ਲੱਗਾ ਲੋਭਾਨ, ਤੇ ਹਰ ਵੇਲੇ ਇਹ ਲੋਭ ਦੇ ਵਿੱਚ ਹੀ ਪਿਆ ਰਹਿੰਦਾ ਹੈ। ਇਹਦੀ ਇੱਕੋ ਹੀ ਇੱਛਾ ਰਹਿੰਦੀ ਹੈ, ਕਿਤਿਓਂ ਹੋਰ ਮਿਲ ਜਾਏ, ਕਿਤਿਓਂ ਹੋਰ ਮਿਲ ਜਾਏ, ਹੋਰ ਕਿਵੇਂ ਕਮਾਇਆ ਜਾਏ, ਹੋਰ ਕਿਵੇਂ ਕਮਾਇਆ ਜਾਏ, ਹੋਰ ਕਿਸ ਤਰ੍ਹਾਂ ਥੋੜ੍ਹੀਆਂ ਚੀਜ਼ਾਂ ਲੈਂਦੀਆਂ ਜਾਣ, ਹੋਰ ਕਿਵੇਂ ਲੈਂਦੀਆਂ ਜਾਣ। ਸ਼ਬਦ ਨਾ ਭੀਜੈ ਸਾਕਤਾ, ਇਹ ਜਿਹੜੀ ਸਾਕਤ ਰੁਚੀ ਹੈ, ਇਹ ਜਿਹੜੀ ਦੈਂਤ ਰੁਚੀ ਹੈ, ਇਹ ਸ਼ਬਦ ਦੇ ਵਿੱਚ ਭਿੱਜਦੀ ਨਹੀਂ ਹੈ। ਇਹੀ ਕਾਰਨ ਹੈ, ਅਸੀਂ ਦੇਖਦੇ ਹਾਂ, ਲੋਕ ਚੱਲਦੇ ਹੈ, ਗੁਰਦੁਆਰੇ ਆਉਂਦੇ ਹੈ, ਗੁਰਦੁਆਰੇ ਆ ਕੇ ਵੀ ਗੁਰੂ ਦੇ ਸ਼ਬਦ ਦੇ ਵਿੱਚ ਮਨ ਨਹੀਂ ਲੱਗਦਾ। ਗੁਰਦੁਆਰੇ ਆਏ ਨੇ, ਇੱਥੇ ਆ ਕੇ ਵੀ ਇੱਕੋ ਹੀ ਇੱਛਾ ਰਹਿੰਦੀ ਹੈ, ਥੋੜ੍ਹਾ ਬਸ ਬਾਹਰ ਨਿਕਲੀਏ, ਰਿਲੈਕਸ ਹੋ ਜਾਵਾਂਗੇ, ਕਿਉਂਕਿ ਮਨ ਗੁਰੂ ਦੇ ਸ਼ਬਦ 'ਚ ਲੱਗਦਾ ਹੀ ਨਹੀਂ ਹੈ। ਸ਼ਬਦ ਨਾ ਭੀਜੈ ਸਾਕਤਾ, ਦੁਰਮਤ ਆਵਣ ਜਾਣ। ਇਹ ਜਿਹੜੀ ਇਹਦੀ ਐਸੀ ਭੈੜੀ ਮੱਤ ਹੈ, ਉਹਦੇ ਕਾਰਨ ਹੀ ਇਹਦੀਆਂ ਭਟਕਣਾ ਤੇ ਆਉਣਾ ਜਾਣਾ ਬਣਿਆ ਰਹਿੰਦਾ ਹੈ। ਉਸੇ ਕਾਰਨ ਹੀ ਇਹ ਮਨੁੱਖ ਗੁਨਾਹਾਂ ਦੇ ਵਿੱਚ ਫਸਦਾ ਹੈ। ਸਾਧੂ ਸਤਿਗੁਰ ਜੇ ਮਿਲੈ ਤਾਂ ਪਾਈਐ ਗੁਣੀ ਨਿਧਾਨ। ਜੇ ਇਸ ਨੂੰ ਕਿਤੇ ਗੁਰੂ ਮਿਲ ਪਏ ਤਾਂ ਇਹ ਸਮਝ ਲਓ ਕਿ ਮਨੁੱਖ ਨੂੰ ਗੁਣਾਂ ਦਾ ਖਜ਼ਾਨਾ ਮਿਲ ਪਿਆ। ਗੁਰੂ ਦਾ ਕਾਰਜ ਹੀ ਇਹੋ ਹੈ ਕਿ ਗੁਰੂ ਵਿਗੜੀ ਅਕਲ ਸਵਾਰਦਾ ਹੈ। ਇੱਥੇ ਮੈਂ ਇੱਕ ਸ਼ਬਦ ਵਰਤ ਰਿਹਾ ਹਾਂ, ਸਤਿਗੁਰੂ ਵਿਗੜੀ ਅਕਲ ਸਵਾਰਦਾ ਹੈ, ਕਿਉਂਕਿ ਲੋਕਾਂ ਦੇ ਕਹਿੰਦੇ ਹੈ, ਜਦੋਂ ਰੱਬ ਨੇ ਕਿਸੇ ਦੀ ਮਾਰ ਮਾਰਨੀ ਹੁੰਦੀ ਹੈ, ਜਦੋਂ ਰੱਬ ਨੇ ਕਿਸੇ ਨੂੰ ਨੁਕਸਾਨ ਪਹੁੰਚਾਉਣਾ ਹੁੰਦਾ ਹੈ, ਜਦ ਰੱਬ ਨੇ ਕਿਸੇ ਨੂੰ ਬਰਬਾਦ ਕਰਨਾ ਹੁੰਦਾ ਹੈ, ਤਾਂ ਰੱਬ ਉਸ ਨੂੰ ਥੱਪੜ ਨਹੀਂ ਮਾਰਦਾ, ਉਹਦੀ ਮੱਤ ਮਾਰ ਦਿੰਦਾ ਹੈ। ਜਦੋਂ ਕਿਸੇ ਮਨੁੱਖ ਦੀ ਮੱਤ ਮਰ ਜਾਂਦੀ ਹੈ, ਤਾਂ ਉਸ ਤੋਂ ਬਾਅਦ ਉਹ ਬੰਦਾ ਦੁਖੀ ਹੀ ਰਹਿੰਦਾ ਹੈ, ਫੇਰ ਉਹ ਸੁਖੀ ਨਹੀਂ ਹੋ ਸਕਦਾ। ਮੈਂ ਇੱਕ ਨਿੱਕੀ ਜਿਹੀ ਕਹਾਣੀ ਬੜੀ ਪਿਆਰੀ ਆਪਣੇ ਇੱਕ ਸੱਜਣ ਤੋਂ ਸੁਣੀ ਸੀ, ਕਿਉਂਕਿ ਜਿਹੜੇ ਲੋਕ ਗਿਆਨੀ ਹੁੰਦੇ ਐ, ਵਿਦਵਾਨ ਹੁੰਦੇ ਐ, ਉਹਨਾਂ ਦੀ ਸੋਚ ਬੜੇ ਡਿਫਰੈਂਟ ਜਗ੍ਹਾ ਤੋਂ ਵੀ ਡਿਫਰੈਂਟ ਮੀਨਿੰਗ ਕੱਢ ਲੈਂਦੀ। ਗੱਲ ਇਹ ਚੰਡੀਗੜ੍ਹ ਦੀ ਹੈ ਤੇ ਮੈਂ ਤੁਹਾਨੂੰ ਇਸ ਗੱਲ ਨੂੰ ਥੋੜ੍ਹਾ ਜਿਹਾ ਸਮਝਾ ਦੇਵਾਂ, ਸ਼ਾਇਦ ਗੱਲ ਸਮਝ 'ਚ ਪੈ ਜਾਏ, ਰੱਬ ਕਿਵੇਂ ਮੱਤ ਮਾਰਦਾ। ਉਹ ਗਿਆਨੀ ਸੱਜਣ ਸਨ ਮੇਰੇ ਨਾਲ ਤੇ ਕਹਿਣ ਲੱਗੇ, ਇਹ ਸੁਖਮਨਾ ਲੇਕ ਤੇ ਘੁੰਮ ਰਹੇ ਸੀ ਅਸੀਂ, ਉੱਥੇ ਬਹੁਤ ਵੱਡੀ, ਜਿਵੇਂ ਤੁਹਾਡੇ ਓਨਟਾਰੀਓ ਲੇਕ ਹੈ, ਇਸੇ ਤਰ੍ਹਾਂ ਹੀ ਬਹੁਤ ਵੱਡੀ ਸੁਖਮਨਾ ਲੇਕ ਹੈ ਚੰਡੀਗੜ੍ਹ ਦੇ ਵਿੱਚ। ਉਹਦੇ ਤੇ ਘੁੰਮਣ ਡਏ ਸੀ ਤੇ ਉਹ ਸੱਜਣ ਕਹਿੰਦੇ, "ਇਹਦਾ ਪਾਣੀ ਪੀ ਕੇ ਦੇਖੋ, ਇਹਦਾ ਪਾਣੀ ਨਮਕੀਨ ਹੈ।" ਤੇ ਕਹਿੰਦੇ, "ਪਤਾ ਹੈ ਪਾਣੀ ਨਮਕੀਨ ਕਿਉਂ ਹੈ?" ਮੈਂ ਕਿਹਾ ਵੀ ਅਕਸਰ ਬਰਸਾਤਾਂ ਦਾ ਪਾਣੀ ਨਮਕੀਨ ਹੀ ਹੁੰਦਾ ਹੈ। ਕਹਿੰਦੇ, "ਨਹੀਂ, ਇਹ ਨਹੀਂ ਹੈ। ਗੱਲ ਤੇ ਵਿੱਚੋਂ ਇਹ ਹੈ।"